ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜੀ ਗੁੜ ਦੀ ਤੇ ਆਪਣੇ ਭੁੰਨੇ ਛੋਲਿਆਂ ਦੀ ਗੱਚਕ ਬਣਾ ਕੇ ਤਿਆਰ ਕਰਾਂਗੇ। ਤੇ ਬਹੁਤ ਹੀ ਟੇਸਟੀ ਤੇ ਹੈਲਦੀ ਗੱਚਕ ਬਣਦੀ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਬੜੀ ਈਜ਼ੀਲੀ ਬਣ ਜਾਂਦੀ ਆ, 5-7 ਮਿੰਟਾਂ ਦੇ ਵਿੱਚ ਹੀ ਆਪਾਂ ਬਣਾ ਕੇ ਆਪਣੀ ਗੱਚਕ ਜਿਹੜੀ ਤਿਆਰ ਕਰ ਲਾਂਗੇ। ਤਾਂ ਦੇਸੀ ਘਿਓ ਦੇ ਵਿੱਚ ਆਪਾਂ ਇਹਨੂੰ ਬਣਾਵਾਂਗੇ, ਤਾਂ ਤੁਸੀਂ ਬੱਚਿਆਂ ਨੂੰ ਸਨੈਕਸ ਦੇ ਤੌਰ ਤੇ ਵੀ ਇਹਨੂੰ ਦੇ ਸਕਦੇ ਆ ਤੇ ਆਪਾਂ ਰੋਜ਼ ਇੱਕ ਟਿੱਕੀ ਖਾ ਸਕਦੇ ਆ ਇਹਦੀ। ਤੇ ਉਹਦੇ ਲਈ ਆਪਾਂ ਨਾ ਇੱਕ ਕੌਲੀ ਗੁੜ ਦੀ ਲਈ ਹੈ ਜੀ, ਤੇ ਆਪਾਂ ਗੁੜ ਨੂੰ ਨਾ ਕਰਦ ਨਾਲ ਕੱਟ ਲਿਆ ਏ। ਇੱਕ ਕੌਲੀ ਭਰ ਕੇ ਲਈ ਹੈ ਗੁੜ ਦੀ, ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਪਾ ਦਿਆਂਗੇ ਜੀ ਦੇਸੀ ਘਿਓ ਦਾ। ਤੇ ਤੁਸੀਂ ਦੇਸੀ ਘਿਓ ਦਾ ਪਾਇਓ ਚਮਚਾ, ਦੂਜੇ 'ਚ ਤਾਂ ਕੋਈ ਇਹਦਾ ਫਾਇਦਾ ਨਹੀਂ। ਤਾਂ ਆਪਾਂ ਹੈਲਦੀ ਬਣਾਉਣੀ ਹੈ ਗੱਚਕ, ਇਸ ਲਈ ਆਪਾਂ ਨੂੰ ਹੈ ਦੇਸੀ ਘਿਓ ਹੀ ਪਾਉਣਾ ਹੈ ਆਪਾਂ ਇਹਦੇ ਵਿੱਚ। ਤੇ ਆਪਾਂ ਆਪਣੇ ਗੁੜ ਨੂੰ ਪਿਘਲਾ ਲੈਣਾ ਹੈ ਜੀ। ਸਲੋ ਸਲੋ ਅੱਗ ਤੇ ਤੁਸੀਂ ਆਪਣੇ ਗੁੜ ਨੂੰ ਪਿਘਲਾ ਲੈਣਾ ਤੇ ਇਹਨਾਂ ਨੂੰ ਨਾ ਕਰੰਚ ਹੋਣ ਤੱਕ, ਜਿੰਨਾ ਚਿਰ ਆਪਣਾ ਗੁੜ ਕਰੰਚੀ ਨਹੀਂ ਹੁੰਦਾ ਓਨਾ ਚਿਰ ਆਪਾਂ ਇਹਨੂੰ ਉਬਾਲੀ ਜਾਣਾ ਹੈ ਆਪਣੇ ਗੁੜ ਨੂੰ। ਪਰ ਅੱਗ ਤੁਸੀਂ ਥੋੜ੍ਹੀ ਰੱਖਣੀ ਹੈਗੀ, ਤੇ ਜਦੋਂ ਝੱਗ ਜਿਹੀ ਆਉਣ ਲੱਗ ਗਈ ਆਪਾਂ ਨੂੰ ਪਤਾ ਲੱਗ ਜੂਗਾ। ਤੇ ਇਹਦੇ ਵਿੱਚ ਜਿਹੜੀ ਖੁਸ਼ਬੂ ਉਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਆਉਣ ਲੱਗ ਜਾਂਦੀ ਆ, ਤੇ ਉੱਥੋਂ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਗੁੜ ਆ ਜਿਹੜਾ ਉਹ ਪੱਕ ਗਿਆ ਏ। ਤੇ ਆਪਾਂ ਠੰਡੇ ਪਾਣੀ ਦੀ ਕੌਲੀ ਲੈ ਕੇ ਨਾ ਇਹਦੇ ਵਿੱਚ ਥੋੜ੍ਹੀਆਂ ਦੋ ਕੁ ਬੂੰਦਾਂ ਪਾ ਕੇ ਦੇਖ ਲਾਂਗੇ, ਤੇ ਜੇ ਆਪਣਾ ਗੁੜ ਟੁੱਟਦਾ ਏ ਤਾਂ ਇਹਦਾ ਮਤਲਬ ਆਪਣੀ ਗੱਚਕ ਬਣ ਕੇ ਤਿਆਰ ਹੋ ਗਈ ਆ। ਤੇ ਆਪਾਂ ਇਹਨੂੰ ਤੋੜ ਕੇ ਦੇਖ ਲਾਂਗੇ, ਤੇ ਜੇ ਚਿਪ ਚਿਪਾ ਹੁੰਦਾ ਏ ਵੀ ਹਜੇ ਨਹੀਂ ਟੁੱਟਦਾ, ਫਿਰ ਤੁਸੀਂ 1-2 ਮਿੰਟ ਹੋਰ ਗੁੜ ਨੂੰ ਪਕਾ ਲਿਓ। ਤੇ video ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਤੇ ਆਪਣਾ ਗੁੜ ਆ ਜਿਹੜਾ ਉਹ ਪੱਕ ਕੇ ਤਿਆਰ ਹੋਇਆ ਹੈ। ਤੇ ਹੁਣ ਆਪਾਂ ਨਾ ਇਹਦੇ ਵਿੱਚ ਸੌਂਫ ਪਾਵਾਂਗੇ ਜੀ ਫਲੇਵਰ ਲਈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਗੱਚਕ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨੀ ਆ। ਤੇ ਬਹੁਤ ਹੀ ਛੇਤੀ ਬਣ ਜਾਂਦੀ ਹੈ, 5-7 ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ ਆਪਣੀ ਗੱਚਕ ਜਿਹੜੀ। ਆਪਾਂ ਬਾਹਰੋਂ ਕਿਉਂ ਲਿਆਉਣੀ ਜਦੋਂ ਆਪਾਂ ਘਰੇ ਹੀ ਬਣਾ ਸਕਦੇ ਹਾਂ ਤਾਂ। ਤੇ ਇਹਦੇ ਵਿੱਚ ਆਪਾਂ ਹੁਣ 2 ਚਮਚੇ ਪਾ ਦਿਆਂਗੇ ਜੀ ਸੌਂਫ ਦੇ, ਵੱਧ ਘੱਟ ਸੌਂਫ ਤੁਸੀਂ ਪਾ ਸਕਦੇ ਆ। ਤੇ ਹੁਣ ਆਪਾਂ ਜਿਹੜੇ ਛੋਲੇ ਰੱਖੇ ਸੀਗੇ ਆਪਣੇ ਉਹ ਪਾਤੇ ਆ ਜੀ, ਇੱਕ ਕੌਲੀ ਭਰ ਕੇ ਛੋਲਿਆਂ ਦੀ ਪਾਈ ਆ। ਤੇ ਇਹਨਾਂ ਦੇ ਆਪਾਂ ਛਿਲਕ ਲਾਤੇ ਸੀਗੇ, ਤੇ ਛਿਲਕ ਤੁਸੀਂ ਲਾਹੁਣੇ ਲਾਜ਼ਮੀ ਆ, ਛਿਲਕ ਪੱਕਾ ਲਾਹ ਦਿਓ ਤੁਸੀਂ, ਨਹੀਂ ਤਾਂ ਇਹਨਾਂ ਨੂੰ ਟੇਸਟ ਨਹੀਂ ਬਣਨਾ। ਤੇ ਹੁਣ ਆਪਾਂ ਇੱਕ ਕੜਾ ਲਿਆਏ ਜੀ, ਤੇ ਆਪਾਂ ਕੜੇ ਦੇ ਵਿੱਚ ਨਾ ਇਹਨੂੰ ਟਿੱਕੀਆਂ ਦੀ ਸ਼ੇਪ ਦੇਵਾਂਗੇ। ਤੇ ਕੜੇ ਦੇ ਵਿੱਚ ਆਪਾਂ ਇਹਨੂੰ ਜਿਹੜਾ ਆਪਾਂ ਮਿਸ਼ਰਣ ਬਣਾਇਆ ਹੈ ਗੱਚਕ ਦਾ ਉਹ ਪਾ ਦਿਆਂਗੇ ਆਪਾਂ ਕੜੇ ਦੇ ਵਿੱਚ। ਤਾਂ ਤੁਸੀਂ ਚੌਰਸ ਸ਼ੇਪ ਵੀ ਦੇ ਸਕਦੇ ਆ, ਪਰ ਜਿਹੜਾ ਤੁਸੀਂ ਕੰਮ ਹੈ ਇਹ ਧਿਆਨ ਨਾਲ ਕਰਨਾ, ਕਿਉਂਕਿ ਆਪਣਾ ਗੁੜ ਹੈ ਤੇ ਜਿਹੜੇ ਛੋਲੇ ਉਹ ਬਹੁਤ ਜ਼ਿਆਦਾ ਗਰਮ ਹੈ ਜੀ। ਤੇ ਇਹਨਾਂ ਨੂੰ ਤੁਸੀਂ ਗਰਮ ਗਰਮ ਨੂੰ ਸ਼ੇਪ ਦੇਣੀ ਪੈਣੀ ਹੈ, ਤੇ ਜੇ ਇਹ ਇੱਕ ਵਾਰੀ ਸੁੱਕ ਗਿਆ ਜਾਂ ਠੰਡਾ ਹੋ ਗਿਆ ਥੋੜ੍ਹਾ ਜਿਹਾ ਵੀ, ਤਾਂ ਆਪਾਂ ਇਹਨਾਂ ਨੂੰ ਸ਼ੇਪ ਨਹੀਂ ਦੇ ਪਾਵਾਂਗੇ। ਇਸ ਲਈ ਤੁਸੀਂ ਇਹ ਜਿਹੜਾ ਕੰਮ ਹੈ ਛੇਤੀ ਛੇਤੀ ਕਰਨਾ ਪਊਗਾ ਤੁਹਾਨੂੰ। ਤੇ ਥੋੜ੍ਹੀ ਜਿਹੀ ਸੌਂਫ ਹੈ ਜਿਹੜੀ ਆਪਾਂ ਫਲੇਵਰ ਲਈ ਲਾਤੀ ਉੱਤੇ ਵੀ। ਤੇ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਇਹਨਾਂ ਨੂੰ ਤਿਆਰ ਕਰ ਲਿਆ ਜੀ।
ਕੜੇ ਦੀ ਸ਼ੇਪ ਹੀ ਦਿੱਤੀ ਆਪਾਂ ਇਹਨਾਂ ਨੂੰ ਸਾਰੀਆਂ ਟਿੱਕੀਆਂ ਨੂੰ ਤੇ ਠੰਡਾ ਹੋਣ ਲਈ ਥੋੜ੍ਹਾ ਚਿਰ ਆਪਾਂ ਧਰ ਦਿੰਨੇ ਆ। ਤੇ ਆਪਣੀਆਂ ਟਿੱਕੀਆਂ ਜਿਹੜੀਆਂ ਉਹ ਹੋਈਆਂ ਜੀ ਠੰਡੀਆਂ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਕੇ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਗੱਚਕ ਹੈ ਇਹ ਆਪਣੀ। ਤੇ ਆਪਾਂ ਬਾਜ਼ਾਰ ਨਾਲੋਂ ਲਿਆਉਣ ਨਾਲੋਂ ਤਾਂ ਚੰਗਾ ਹੀ ਆ ਕਿ ਆਪਾਂ ਆਪਣੇ ਘਰੇ ਬਣਾ ਲਈਏ। ਸਾਫ ਸੁਥਰੀ ਮਾਹੌਲ ਦੇ ਵਿੱਚ ਜਦੋਂ ਚੀਜ਼ ਬਣਦੀ ਆ ਤਾਂ ਉਹ ਆਪਾਂ ਨੂੰ ਲੱਗਦੀ ਵੀ ਆ ਤੇ ਆਪਾਂ ਨੂੰ ਤਸੱਲੀ ਵੀ ਹੁੰਦੀ ਆ ਵੀ ਆਪਾਂ ਆਪਣੇ ਘਰ 'ਚ ਬਣਾਈ ਆ, ਆਪਾਂ ਆਪਦੇ ਬੱਚਿਆਂ ਨੂੰ ਬੇਫਿਕਰ ਹੋ ਕੇ ਦੇ ਸਕਦੇ ਹਾਂ। ਜਿਵੇਂ ਹੁਣ ਫਰੂਟ ਆ, ਆਪਣੇ ਜਵਾਕ ਰੋਜ਼-ਰੋਜ਼ ਨਹੀਂ ਖਾਂਦੇ ਤਾਂ ਆਪਾਂ ਇਹਨੂੰ ਇਹ ਟਿੱਕੀ ਵੀ ਦੇ ਸਕਦੇ ਆਪਣੀ ਗੱਚਕ ਦੀ। ਬਹੁਤ ਹੀ ਹੈਲਦੀ ਆਪਸ਼ਨ ਹੈ ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ, ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਆ ਤੁਸੀਂ ਜਿਵੇਂ ਲੰਚ ਬਾਕਸ ਦੇ ਵਿੱਚ ਇੱਕ ਟਿੱਕੀ। ਤਾਂ ਆਪਣੀ ਗੱਚਕ ਬਣ ਕੇ ਹੋਈ ਹੈ ਜੀ ਤਿਆਰ, ਬਹੁਤ ਹੀ ਟੇਸਟੀ ਤੇ ਕਰੰਚੀ ਜੀ ਆਪਣੀ ਗੱਚਕ ਬਣੀ ਸੀਗੀ ਤੇ ਤੁਸੀਂ ਜ਼ਰੂਰ ਟਰਾਈ ਕਰਨੀ ਆ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ video ਦੇ ਨਾਲ, ਤੇ ਉਦੋਂ ਤੱਕ ਹੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ video ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ, ਤੇ ਲੈ ਕੇ ਆਵਾਂਗੇ ਇੱਕ ਹੋਰ ਨਵੀਂ video ਤੁਹਾਡੇ ਲਈ।